ਪੰਜਾਬ ਵਿੱਚ ਤੇਂਦੂਏ ਦੀ ਆਮਦ ਕਰਕੇ ਬਹੁਤ ਜ਼ਿਆਦਾ ਹੋ ਹੱਲਾ ਮਚਿਆ ਹੋਇਆ ਹੈ। ਤੇਂਦੂਏ ਦਾ ਪੰਜਾਬ ਵਿੱਚ ਆਉਣਾ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਤੇਜ਼ੀ ਨਾਲ ਵੱਧ ਗਿਆ ਹੈ। ਥਾਂ ਥਾਂ ਦੇਖਿਆ ਜਾ ਰਿਹਾ ਹੈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਪੰਜਾਬ ਵਿੱਚ ਤੇਂਦੂਏ ਦਾ ਆਉਣਾ ਜਿੰਨਾ ਖਤਰਨਾਕ ਦਿਸ ਰਿਹਾ ਹੈ, ਇੰਨਾ ਸ਼ਾਇਦ ਹੈ ਨਹੀਂ। ਇਹ ਪੰਜਾਬ ਦੇ ਲਈ ਇੱਕ ਵੱਡੀ ਖਬਰ ਜਾਂ ਚੰਗੀ ਖਬਰ ਹੋ ਸਕਦਾ ਹੈ। ਤੇਂਦੂਏ ਵਿੱਚ ਇੰਨਾ ਪੋਟੈਂਸ਼ੀਅਲ ਹੈ ਕਿ ਇਹ ਪੰਜਾਬ ਦੇ ਕਈ ਸਾਰੇ ਕੋਰ ਇਸ਼ੂਜ਼, ਜਿਵੇਂ ਕਿ ਬੇਰੁਜ਼ਗਾਰੀ, ਸਾਡੇ ਕੁਦਰਤੀ ਸੰਸਾਧਨਾਂ ਦਾ ਖਤਮ ਹੋਣਾ, ਸਾਡੇ ਸਰਫੇਸ ਵਾਟਰ ਦਾ ਕੰਜ਼ਰਵੇਸ਼ਨ ਤੇ ਪੰਜਾਬ ਵਿੱਚ ਜੰਗਲਾਂ ਦਾ ਬੇਹੱਦ ਖਤਰਨਾਕ ਸਥਿਤੀ ਤੱਕ ਘੱਟ ਹੋਣਾ, ਇਹ ਸਾਰੀਆਂ ਸਮੱਸਿਆਵਾਂ ਨੂੰ ਇਹ ਤੇਂਦੂਆ ਸਿੰਗਲ ਹੈਂਡਡਲੀ ਠੀਕ ਕਰ ਸਕਦਾ ਹੈ। ਆਓ ਆਪਾਂ ਗੱਲ ਕਰਦੇ ਹਾਂ ਕਿਵੇਂ। ਲਦਾਖ ਦੇ ਵਿੱਚ ਸਨੋ ਲੈਪਰਡ ਕੰਜ਼ਰਵੇਂਸੀ ਟਰਸਟ ਹੈ। ਇਸ ਸੰਸਥਾ ਨੇ ਉੱਥੇ ਦੋ ਮੁੱਖੀ ਕੰਮ ਕੀਤਾ। ਸਨੋ ਲੈਪਰਡ ਉਸ ਰੀਜਨ ਦੇ ਵਿੱਚ ਆਮ ਪਾਇਆ ਜਾਂਦਾ ਹੈ, ਲਦਾਖ, ਸਪੀਤੀ ਤੇ ਹੋਰ ਉਚਲੇ ਪਹਾੜਾਂ ਦੇ ਵਿੱਚ। ਸਨੋ ਲੈਪਰਡ ਕਈ ਸਾਲ ਪਹਿਲਾਂ ਉੱਥੋਂ ਦੇ ਲੋਕਲ ਲੋਕਾਂ ਦੀਆਂ ਮਵੇਸ਼ੀਆਂ ਨੂੰ ਸ਼ਿਕਾਰ ਬਣਾ ਲਿਆ ਕਰਦਾ ਸੀ ਤੇ ਬਦਲੇ ਦੇ ਵਿੱਚ ਲੋਕ ਇਸ ਨੂੰ ਮਾਰਨ ਲਈ ਉਤਾਰੂ ਰਹਿੰਦੇ ਸਨ। ਪਰ ਜਦੋਂ ਤੋਂ ਇਸ ਸੰਸਥਾ ਨੇ ਇਸ ਵਿੱਚ ਭਾਗੀਦਾਰੀ ਸ਼ੁਰੂ ਕੀਤੀ ਹੈ, ਉਹਨਾਂ ਨੇ ਲੋਕਲ ਨੌਜਵਾਨਾਂ ਨੂੰ ਟ੍ਰੇਨ ਕੀਤਾ ਹੈ ਤਾਂ ਕਿ ਉਹ ਸਨੋ ਲੈਪਰਡ ਨੂੰ ਟੂਰਿਸਟ ਨੂੰ ਦਿਖਾ ਸਕਣ। ਤੇ ਹੁਣ ਫਰਵਰੀ ਮਾਰਚ ਦੇ ਮਹੀਨੇ ਵਿੱਚ ਇਹਨਾਂ ਲੋਕਾਂ ਕੋਲ ਭਾਰੀ ਰੋਜ਼ਗਾਰ ਹੁੰਦਾ ਹੈ ਸਨੋ ਲੈਪਰਡ ਨੂੰ ਦਿਖਾਉਣ ਨੂੰ ਲੈ ਕੇ। ਦੁਨੀਆ ਭਰ ਤੋਂ ਵੱਡੇ ਪੱਤਰਕਾਰ, ਵੱਡੇ ਮੀਡੀਆ ਹਾਊਸਿਸ ਦੇ ਲੋਕ ਤੇ ਜੰਗਲੀ ਜੀਵ ਪ੍ਰੇਮੀ, ਜਿਹੜੇ ਕਿ ਬਹੁਤ ਮਹਿੰਗੇ ਇਕਵਿਪਮੈਂਟ ਯੂਜ਼ ਕਰਦੇ ਹਨ, ਉਹ ਸਨੋ ਲੈਪਰਡ ਦੇਖਣ ਲਈ ਸਪੀਤੀ ਤੇ ਲਦਾਖ ਵਾਲੇ ਪਾਸੇ ਖਿੱਚੇ ਚਲੇ ਜਾਂਦੇ ਹਨ। ਇਸ ਤੋਂ ਇਲਾਵਾ ਇਹਨਾਂ ਲੋਕਲ ਲੋਕਾਂ ਨੂੰ ਟ੍ਰੇਨ ਕਰਨ ਦੇ ਲਈ ਇਸ ਸੰਸਥਾ ਨੇ ਦੂਰ ਦੁਰਾਡੇ ਲੋਕਾਂ ਨੂੰ ਬੁਲਾਇਆ, ਜੋ ਕਿ ਸਨੋ ਲੈਪਰਡ ਦੇ ਖੇਤਰ ਦੇ ਵਿੱਚ ਜਾਂ ਲੈਪਰਡ ਦੇ ਖੇਤਰ ਦੇ ਵਿੱਚ ਮਾਹਿਰ ਸਨ। ਉਹਨਾਂ ਨੇ ਲੋਕਲ ਲੋਕਾਂ ਨੂੰ ਟ੍ਰੇਨ ਕੀਤਾ। ਇਸੇ ਤਰਜ਼ ਦੇ ਉੱਪਰ ਜੇ ਪੰਜਾਬ ਵੀ ਤੁਰੇ ਤਾਂ ਇਹ ਆਪਣੇ ਇੱਥੇ ਬੇਰੁਜ਼ਗਾਰੀ, ਨਸ਼ਾ ਤੇ ਕੁਦਰਤੀ ਸੰਸਾਧਨਾਂ ਦੇ ਹੋ ਰਹੇ ਘਾਣ ਨੂੰ ਰੋਕ ਸਕਦਾ ਹੈ। ਸਟੇਟ ਚਾਹੇ ਤਾਂ ਇਹਨਾਂ ਲੈਪਰਡਸ ਨੂੰ, ਜੋ ਕਿ ਗੋਲਡ ਮਾਈਨ ਦੇ ਬਰਾਬਰ ਹਨ, ਇਹਨਾਂ ਨੂੰ ਸੰਜੋ ਕੇ ਰੱਖੇ ਤੇ ਆਪਣੇ ਸਟੇਟ ਦੇ ਵਿੱਚ ਲੋਕਾਂ ਨੂੰ ਇਸ ਤੋਂ ਰੋਜ਼ਗਾਰ ਪੈਦਾ ਕਰਨ ਦੇ ਸਾਧਨ ਮੁਹੱਈਆ ਕਰਵਾਵੇ। ਮੇਰੇ ਵਰਗੇ ਵਾਈਲਡ ਲਾਈਫ ਬਾਇਓਲੋਜਿਸਟ ਇਸ ਕੰਮ ਦੇ ਵਿੱਚ ਦਿਨ ਰਾਤ ਲੱਗੇ ਹੋਏ ਨੇ। ਮੈਂ ਚਾਹੁੰਦਾ ਹਾਂ ਕਿ ਪੰਜਾਬ ਦੇ ਨੌਜਵਾਨ ਇਸ ਲੈਪਰਡ ਨੂੰ ਡਰ ਦੀ ਬਜਾਏ ਇੱਕ ਆਸ ਦੀ ਕਿਰਨ ਦੇ ਤੌਰ ਤੇ ਦੇਖਣ ਤੇ ਇਸ ਤੋਂ ਲਾਹਾ ਲੈਣ। ਲੈਪਰਡ ਦੇ ਆਉਣ ਨਾਲ ਅਸੀਂ ਆਪਣਾ ਪਾਣੀ, ਜੰਗਲ, ਜਵਾਨੀ ਬਚਾ ਸਕਦੇ ਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਪ੍ਰੋ ਐਨਵਾਇਰਮੈਂਟ ਬਿਹੇਵੀਅਰ, ਯਾਨੀ ਕਿ ਕੁਦਰਤ ਪੱਖੀ ਵਿਵਹਾਰ ਪੈਦਾ ਕਰ ਸਕਦੀਆਂ ਹਨ। ਧੰਨਵਾਦ।